ਚਾਈਨਾ ਡੋਰ ਤੇ ਨਾਲ ਪਤੰਗ ਡੋਂ ਵਾਲਿਆਂ ਦੀ ਹੁਣ ਖੈਰ ਨਹੀਂ ਪੁਲਿਸ ਪੂਰੀ ਤਰ੍ਹਾਂ ਹਾਈ ਟੈਕ ਹੋ ਚੁੱਕੀ ਆ ਡਰੋਨ ਦੇ ਨਾਲ ਪੈਣੀ ਨਜ਼ਰ ਰੱਖੀ ਜਾ ਰਹੀ ਆ ਅਸਮਾਨ ਦੇ ਵਿੱਚ ਡਰੋਨ ਛੱਡੇ ਗਏ ਜਦ ਤੋਂ ਬਾਅਦ ਪੁਲਿਸ ਦੇ ਵੱਲੋਂ ਜੜੀਆ ਕੜੀ ਨਜ਼ਰ ਰੱਖੀ ਜਾ ਰਹੀ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅਗਰ ਕੋਈ ਬੱਚਾ ਚਾਈਨਾ ਡੋਰ ਤੇ ਨਾਲ ਪਤੰਗ ਡੋਂਦਾ ਹੋਇਆ ਨਜ਼ਰ ਆਇਆ ਤਾਂ ਉਹਨਾਂ ਦੇ ਮਾਤਾ ਪਿਤਾ ਦੇ ਖਿਲਾਫ ਵੀ ਕਾਨੂੰਨੀ ਕਾਰਫਾਈ ਕੀਤੀ ਜਾਵੇਗੀ ਤੋ ਤੱਕ ਇਹ ਵੀ ਚੇਤਾਵਨੀ ਦਿੱਤੀ ਗਈ ਕਿ ਚਾਈਨਾ ਡੋਰ ਖਰੀਦਣ ਵਾਲਿਆਂ ਤੇ ਵੇਚਣ ਵਾਲਿਆਂ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ 14 ਕਿਲੋਮੀਟਰ ਦੇ ਦਾਇਰੇ ਤੇ ਡਰੋਨ ਦੇ ਨਾਲ ਨਜ਼ਰ ਰੱਖੀ ਜਾ ਰਹੀ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਝ ਪੁਲਿਸ ਹੁਣ ਪੂਰੀ ਤਰ੍ਹਾਂ ਚੌਕਸ ਨਜ਼ਰ ਆ ਰਹੀ ਹੈ ਜੇ ਗਲ ਕੀਤੀ ਜਾਵੇ ਚਾਈਨਾ ਡੋਰ ਤੇ ਪਾਬੰਦੀ ਹੈ ਕਈ ਤਰ੍ਹਾਂ ਦੇ ਹੱਥ سے ਵੀ ਅਜਿਹੇ ਦੇ ਨਾਲ ਵਾਪਰ ਰਹੇ ਨੇ ਤਾਂ ਇਸੇ ਵਿਚਕਾਰ ਹੁਣ ਪੁਲਿਸ ਨੇ ਜੋਕਸੀ ਜਿਹੜੀ ਆ ਵਦਾਅ ਦਿੰਦੀ ਆ ਪੁਲਿਸ ਦੇ ਵੱਲੋਂ ਖੁਦ ਡਰੋਨ ਦੇ ਨਾਲ ਨਜ਼ਰ ਰੱਖੇ ਚਾਰਿਆ ਕਰ ਕੋਈ ਚਾਇਨਾ ਡੋਰ ਤੇ ਨਾਲ ਪਤੰਗ ਡੋਂਦਾ ਨਜ਼ਰ ਆਇਆ ਤਾਂ ਉਸਤੇ ਮਾਤਾ ਪਿਤਾ ਦੇ ਖਿਲਾਫ ਕਾਰਫਾਈ ਕੀਤੀ ਜਾਵੇਗੀ ਦੇਖੋ ਜੀ ਇਹ ਪੰਜਾਬ ਪੁਲਿਸ ਵੱਲੋਂ ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਕਿ ਅਸੀਂ ਜਿਹੜੀ ਚਾਇਨਾ ਡੋਰ ਖੁੰਨੀ ਡੋਰ ਆ ਇਹਦੇ ਖਿਲਾਫ ਸਾਰੇ ਇੱਕ ਜੁੜ ਕੇ ਖੋ ਕੇ ਖੜੇ ਹੋਏ ਆ ਤੇ ਅਸੀਂ ਤੁਹਾਡੇ ਮਾਧਿਮ ਤੋਂ ਪ੍ਰੈਸ ਮੀਡੀਆ ਦੇ ਮਾਧਿਮ ਤੋਂ ਲੋਕਾਂ ਨੂੰ ਇਹ ਕਹਿ ਕਰਦੇ ਆ ਕਿ ਐਸਾ ਕੋਈ ਕੰਮ ਨਾ ਕਰੋ ਜਿਸ ਨਾਲ ਲੋਕਾਂ ਦੀ ਜਾਨ ਉਤੇ ਬਣਾਵੇ ਬਿਲਕੁਲ ਚਾਈਨਾ ਡੋਰ ਦੇ ਨਾਲ ਗੋਦੀ ਨਾ ਉਡਾਣ ਜਿਹੜਾ ਪੁਰਾਣਾ ਟ੍ਰੈਡੀਸ਼ਨ ਸੀ ਉਹਦੇ ਮੁਤਾਬਕ ਜਿਹੜੇ ਮਾਜਾ ਬੰਦਾ ਸੀਗਾ ਉਹਦੇ ਨਾਲ ਗੋਦੀ ਉਡਾਣ ਆਪਣਾ ਇੰਜੋਏ ਕਰਨ ਤੇ ਜੇਕਰ ਕੋਈ ਉਡਾਂਦਾ ਜਾਂ ਕੋਈ ਵੇਚਦਾ ਪਾਇਆ ਗਿਆ ਉਸਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਅਜਿਹੀ ਕੋਈ ਮੁਹਿੰਤ ਕਰੀ ਗਈ। ਅੱਜ ਦੇਖੋ ਜੀ ਸਾਡੇ ਮਾਨਯੋਗ ਡੀਸੀ ਸਾਹਿਬ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜਿਹੜਾ ਹੁਕਮ ਹੈ ਉਹਦੇ ਮੁਤਾਬਕ ਹਰੇਕ ਸਬਦ ਨੂੰ ਵਿੱਚ ਜਿਹੜੇ ਡਰੋਨ ਉਹ ਫਲਾਈ ਕਰਵਾ ਰਹੇ ਆਪਾਂ ਤੇ ਉਹਦੇ ਲੜੀ ਵਿੱਚ ਅਸੀਂ ਅੱਜ ਸੀਜਿੰਗ ਥਾਣੇ ਦੇ ਵਿੱਚ ਉੱਪਰ ਖੜੇ ਹਾਂ ਉਹ ਲੜੀ ਦੇ ਵਿੱਚ ਤੇ ਆਸ-ਪਾਸ ਦੇਖ ਰਹੇ ਹਾਂ ਜੇਕਰ ਕੋਈ ਬੰਦਾ ਇਸ ਡਰੋਨ ਦੇ ਕੋਲ ਜਾਂਦਾ ਮਤਲਬ ਡੋਨ ਨਾਲ ਪਤਾ ਲੱਗਦਾ ਸਾਨੂੰ ਕਿ ਕੋਈ ਕੋਈ ਬੰਦਾ ਇਹ ਗੁੱਡੀ ਉਡਾ ਰਿਹਾ ਚਾਨੀ ਸਿਗਨਲ ਅਸੀਂ ਉਹ ਦੇਖਾ ਕਰ ਨਹੀਂ ਕਰਨ ਕਰਦੇ ਕੋਈ ਨਾ ਆਇਆ ਕਿ ਕੋਈ ਕੁਝ ਜਿਹੀ ਦਿਖਾਈ ਹੁੰਦੀ ਹੈ ਹਾਲੇ ਕੁਝ ਬੱਚੇ ਦਿਖਾਈ ਦਿੱਤੇ ਜੀ ਅਸੀਂ ਗਰਾਊਂਡ ਲੈਵਲ ਤੇ ਬੰਦੇ ਭੇਜੇ ਆਪਣੇ ਮੁਲਾਜ਼ਮ ਗਏ ਨੇ ਹੁਣ ਜੇ ਅਗਰ ਰਿਕਵਰੀ ਹੋਈ ਜੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ لیکن ਇਹ ਗੱਲ ਜ਼ਰੂਰ ਹੈ ਕਿ ਇਹਦੇ ਨਾਲ ਬੜਾ ਵਧੀਆ امپیکٹ ਪਿਆ ਲੋਕੀ ਘਬਰਾਵੇ ਨੇ ਕਿ ਹੁਣ ڈرون ਉੱਡ ਰਹੇ ਨੇ ਉਹ کافی زیادہ ਦੇਖੋ ਤੁਸੀਂ ਆਸ-પાસ ਬਹੁਤ ਘੱਟ ਗੁੱਡੀ ਉੱਡ ਰਹੀ ਹੈ ਔਰ ਇਹਦਾ اچھا امپیکٹ ਪਿਆ ਬੱਚਿਆਂ ਦੇ ਮਾਪਿਆਂ ਨੂੰ ਕਿੰਨੇ ਕਿੰਨੇ ਕਿਹਾ ਕਿ ਮੋੜੇ ਬੱਚਿਆਂ ਨੂੰ ہاں ਬੱਚਿਆਂ ਨੂੰ ਤੇ بچے ਮਾਪਿਆਂ ਨੂੰ ਇਹ ਮੈਂ اپیل ਕਰਦਾ ਕਿ ਆਪਣੇ ਬੱਚਿਆਂ ਨੂੰ ਇਹ ਚਾਈਨਾ ਜਿਹੜੀ ਡਰ ਹੈ ਇਹ ਨਾ ਲੈ ਕੇ ਦਿਓ ਕਿਉਂਕਿ ਜੇਕਰ ਬੱਚਿਆਂ ਕੋਲ ਕੋਈ ਪਾਈ ਗਈ ਤੇ ਅਸੀਂ ਮਾਪੇ ਦੇ ਖਿਲਾਫ ਕਰ ਵੀ ਕਰਾਂਗੇ ਇਸ ਤੋਂ ਇਲਾਵਾ ਤੁਸੀਂ ਆਪਣੇ ਬੱਚਿਆਂ ਨੂੰ ਗਾਈਡ ਕਰੋ ਕਿ ਇਹ ਜਿਹੜੀ ਚਾਈਨਸ ਡੋਰ ਹੈ ਕਿ ਇਹ ਬਿਦਾ ਉਹਨਾਂ ਦੇ ਹੁੰਦੇ ਉਹਨਾਂ ਦਾ ਪਰਿਵਾਰਕ ਮੈਂਬਰ ਹੀ ਇਹਦੇ ਚੇਟ ਚ ਆ ਜਵੇ ਸੋ ਇਸ ਚੀਜ਼ ਤੋਂ ਵਰਜਣਾ ਚਾਹੀਦਾ